ਭਾਈ ਜੀ, ਉਹ ਆਲਟੋ ਗੱਡੀ ਦੋ ਬੰਦਿਆਂ ਦੀ ਲੁੱਟ ਕਰਕੇ ਭੱਜੀ ਆ। ਆਲਟੋ ਗੱਡੀ ਮਜੀਦਪੁਰ। ਇੱਕ ਇਹਨਾਂ ਨੇ ਰਾਹ 'ਚ ਰਾਸ਼ਾ ਲੁੱਟਿਆ, ਇੱਕ ਦਾ ਮੋਬਾਈਲ ਖੋਇਆ। ਹੁਣ ਅਸੀਂ ਗੱਡੀ ਇਹਦੇ ਮਗਰ ਲਾਈ ਇਹਨਾਂ ਦੇ। ਗੱਡੀ ਬਹੁਤ ਤੇਜ਼ ਆ ਜੀ। ਉਹ ਵੇਖੋ, ਠੋਕ ਠੋਕ ਦੇ ਵਿੱਚ। ਹੌਲੀ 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 ਓਏ ਹੌਲੀ।
ਸੀਗਾ ਇੱਧਰ ਮੋਗਾ ਰੋਡ ਤੇ ਆ ਰਿਹਾ ਸੀ ਕੰਮ ਤੇ।
ਕੰਮ ਤੇ ਆ ਰਿਹਾ?
ਹਾਂਜੀ।
ਕੀ ਕਰਦੇ ਹੋ?
ਮੈਂ ਗੋਦਾਮਾਂ 'ਚ ਕੰਮ ਕਰਦਾ।
ਗੋਦਾਮਾਂ ਹੀ ਕਰਦੇ ਹੋ?
ਹਾਂਜੀ।
ਤੇ ਕਿੱਥੇ ਆ ਕੇ ਪਿੱਛੇ ਤੁਹਾਡੇ ਕੀ ਮਗਰ ਲੱਗੇ ਸੀ?
ਹਾਂ, ਨਹੀਂ ਨਹੀਂ, ਪਿੱਛੋਂ ਆਈ ਹੈ ਗੱਡੀ ਤੇ ਅੱਗੇ ਆਣ ਕੇ ਖਿਲਾਰ ਲਿਆ ਉਹਨਾਂ ਨੇ ਜੀ।
ਹਾਂ ਹਾਂ।
ਹਾਂਜੀ।
ਰੋਕ ਲਿਆ ਤੁਹਾਡਾ ਰਾਹ ਰੋਕ ਲਿਆ?
ਹਾਂਜੀ।
ਤੇ ਕੀ ਕਾਪੇ ਬਾਰੇ ਕੀ ਕੀਤਾ?
ਹਾਂਜੀ, ਕਾਪਾ ਮਾਰਿਆ, ਫੋਨ ਖੋਹਦੇ, ਫੋਨ ਖੋਇਆ ਤੇ ਇੱਕ ਬਟਵਾ ਖੋਇਆ ਜੀ। ਪੇਟੀ ਸਾਰੀ ਖੋਲ ਗਏ ਸੀਗੇ ਵਿੱਚ ਕੰਮ ਵਾਲੇ। ਹਾਂਜੀ।
ਪੈਸੇ ਕਿੰਨੇ ਸੀ?
ਪੈਸੇ ਹੈਗੇ ਸੀ 7-800 ਰੁਪਏ।
ਹੈਂ?
7-800 ਰੁਪਏ ਜੀ।
7-800 ਰੁਪਏ?
ਹਾਂਜੀ।
ਮੋਬਾਈਲ ਵੀ ਖੋਹ ਕੇ ਲੈ ਗਏ?
ਹਾਂਜੀ, ਮੋਬਾਈਲ ਵੀ।
ਹੋਰ ਕਾਪੇ ਮਾਰ ਕੇ ਤੁਹਾਨੂੰ ਥੱਲੇ ਸਿੱਟਤਾ?
ਹਾਂਜੀ।
ਅੱਛਾ, ਹੁਣ ਕੀ ਕਾਰਵਾਈ ਦੀ ਕੀ ਮੰਗ ਹੈ? ਫੜੇ ਵੀ ਗਏ ਕੋਈ?
ਮੋਟਰਸਾਈਕਲ ਦੀ ਚਾਬੀ ਖੋਹ ਲੈ ਗਏ।
ਫੜੇ ਵੀ ਗਏ ਕੋਈ?
ਹਾਂਜੀ, ਦੋ ਫੜੇ ਗਏ ਜੀ।
ਮੋਟਰਸਾਈਕਲ ਵੀ ਲੈ ਗਏ ਨਾਲ?
ਨਹੀਂ ਨਹੀਂ, ਮੋਟਰਸਾਈਕਲ ਤਾਂ ਸਾਡੇ ਕੋਲ ਹੀ।
ਚਾਬੀ ਕੱਢ ਲਗਏ।
ਚਾਬੀ ਕੱਢ ਗਏ ਮੋਟਰਸਾਈਕਲ ਦੀ।
ਨਸ਼ਾ ਪੰਜਾਬ ਦੇ ਵਿੱਚ ਚਿੱਟਾ, ਲੋਕ ਕੰਮ ਕਰ ਨਹੀਂ ਸਕਦੇ ਲੁੱਟਾਂ ਖੋਹਾਂ ਦੇ ਵਿੱਚ। ਆਹ ਵੀਡੀਓ।
ਇਹ ਆਪਣੇ ਕੋਲ ਥੋੜੀ ਦੇਰ ਪਹਿਲਾਂ ਆਏ ਨੇ। ਇਹ ਇੱਥੇ ਸਿਵਲ ਹਸਪੀਟਲ ਫਿਰੋਜ਼ਪੁਰ ਚ ਆਏ ਐਮਰਜੈਂਸੀ ਚ, ਤੇ ਇਹਨਾਂ ਨੇ ਦੱਸਿਆ ਕਿ ਸਾਡੇ ਲੱਤ ਤੇ ਦਰਦ ਹੈ ਇਦਾਂ ਦਾ ਕਰਕੇ। ਪਹਿਲਾਂ ਹੀ ਬਾਹਰੋਂ ਪੱਟੀ ਕਰਵਾ ਕੇ ਆਏ ਸੀਗੇ। ਇਹਨਾਂ ਨੂੰ ਅਸੀਂ ਆਪਣੀ ਮਾਈਨਰ ਓਟੀ 'ਚ, ਜਿੱਥੇ ਅਸੀਂ ਜਾਂਚ ਕਰਦੇ ਹਾਂ, ਉੱਥੇ ਇਹਨਾਂ ਨੂੰ ਲਿਟਾਇਆ ਤੇ ਇਹਨਾਂ ਦੇ ਜ਼ਖਮ ਦੇਖਿਆ। ਇਹਨਾਂ ਦੇ ਹਲਕਾ ਜਿਹਾ ਉੱਥੇ ਜ਼ਖਮ ਹੈਗਾ ਸੀਗਾ ਤੇ ਉਹਦੀ ਅਸੀਂ ਸਿਊਚਰਿੰਗ ਕਰਕੇ, ਟਾਂਕੇ ਲਗਾ ਕੇ, ਇਹਨੂੰ ਇੰਜੈਕਸ਼ਨ ਵਗੈਰਾ ਦੇ ਕੇ ਔਰ ਦੱਸ ਦਿੱਤਾ, ਇਹਨੂੰ ਫ੍ਰੀ ਕਰ ਦਿੱਤਾ ਗਿਆ ਵੀ। ਤੇ ਉਸ ਤੋਂ ਬਾਅਦ ਇਹ ਆਪਦਾ ਅਗਲੀ ਜਿਹੜੀ ਜਾਂਚ ਹੈ ਉਹ ਕਰਵਾਉਣ ਵਾਸਤੇ ਉਹ ਆਪਦਾ ਕਰਵਾ ਸਕਦੇ।
ਸਰ, ਕਾਰਨ ਦੱਸਿਆ ਵੀ ਕਿਸ ਕਰਕੇ ਸੱਟ ਵੱਜੀ?
ਇਹ ਹੋ ਸਕਦਾ ਹੈ ਲੁੱਟ ਖੋਹ ਦੱਸਦੇ ਪਿਆ ਜਾਂ ਕੁਝ ਵੀ ਕਰਕੇ ਜਾਂ ਗਿਰਿਆ, ਇਹਦੇ ਕਾਫੀ ਹੋ ਸਕਦੇ ਨੇ। ਕਾਫੀ ਤਰ੍ਹਾਂ ਦੀ ਇਦਾਂ ਦੀ ਸੱਟ ਵੱਜ ਸਕਦੀ ਹੈ। ਆਪਾਂ ਉਹਨੂੰ ਕਲੀਅਰ ਨਹੀਂ ਦੱਸ ਸਕਦੇ, ਲੜ ਕੇ ਆਇਆ ਹੈ, ਡਿੱਗ ਕੇ ਆਇਆ ਹੈ, ਤਾਂ ਇਸ ਚੀਜ਼ ਬਾਰੇ ਆਪਾਂ ਕਲੀਅਰ ਨਹੀਂ ਦੱਸ ਸਕਦੇ। ਆਪਣੇ ਕੋਲ ਜਿਹੜਾ ਆਇਆ ਤਾਂ ਆਪਾਂ
ਕੋਈ ਤੇਜ਼ ਧਾਰ ਹਥਿਆਰ ਦਾ ਲੱਗਦਾ ਕਿ ਵੈਸੇ ਲੱਗਦਾ?
ਨਿਸ਼ਾਨ?
ਦੇਖੋ, ਇਦਾਂ ਦਾ ਤਾਂ ਨਹੀਂ ਆਪਾਂ ਕਰ ਸਕਦੇ। ਬਾਕੀ ਜਿਹੜੀ ਵੀ ਚੀਜ਼ ਹੈ ਉਹ ਮੈਂ ਇਹਨਾਂ ਨੂੰ ਲਿਖ ਕੇ ਦੇ ਦਿੱਤੀ ਹੈ। ਇਹਨਾਂ ਨੇ ਜਿਹੜਾ ਆਪਣਾ ਕਟਵਾਇਆ, ਉਹਦੇ ਵਿੱਚ ਮੈਂ ਸਾਰਾ ਮੈਂਸ਼ਨ ਕਰ ਦਿੱਤਾ ਆਪਣੇ ਵੱਲੋਂ।
Thank you sir.
ਠੀਕ ਹੈ, thank you. ਮੈਂ ਡਾਕਟਰ ਉਫਰ।